ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel ਤੇ ਤੇ Facebook page ਉੱਤੇ ਸਵਾਗਤ ਹੈ ਜੀ। ਅੱਜ ਆਪਾਂ ਵੀਡੀਓ ਲੈ ਕੇ ਆਏ ਹਾਂ ਬਲਾਂ ਵਾਲੀ ਪੱਗ, ਜਿਹਦੀ ਲੈਂਥ ਹੈਗੀ ਹੈ ਸਾਢੇ ਸੱਤ ਮੀਟਰ ਤੇ ਜਿਹੜਾ ਕੱਪੜਾ ਉਹ ਆਪਾਂ ਨੇ ਫੁੱਲ ਵੈਲ ਵਰਤਿਆ। ਜਿਹੜਾ ਕਿ ਹੁਣ ਆਪਾਂ ਨੇ ਪਹਿਲਾ ਲੜ ਲਗਾਉਣਾ, ਲੜ ਨੂੰ ਸਿਰ ਦੇ ਸੈਂਟਰ 'ਚ ਲਿਆ ਕੇ ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ ਤੇ ਬੰਦ ਪਾਸਾ ਉੱਤੇ ਰੱਖ ਕੇ ਇਸ ਲੜ ਦੇ ਵਿੱਚ ਆਪਾਂ ਨੇ ਵਲ ਪਾ ਕੇ ਆਪਾਂ ਜਿਹੜੇ ਇਸ ਲੜ ਦੇ ਵਿੱਚ ਪਹਿਲਾਂ ਜਿਹੜੇ ਵਲ ਨੇ ਉਹ ਇਕੱਠੇ ਕਰ ਲੈਣੇ ਹਨ। ਵਲ ਇਕੱਠੇ ਕਰਨ ਤੋਂ ਬਾਅਦ ਆਪਾਂ ਇਸ ਲੜ ਦੇ ਵਿੱਚ ਜਿਹੜੇ ਵਲ ਇਕੱਠੇ ਕਰਕੇ ਹਲਕਾ ਉੱਤੋਂ ਇਸ ਲੜ ਨੂੰ ਫੋਲਡ ਕਰਕੇ ਇਸ ਲੜ ਦੇ ਹਲਕੇ ਜਿਹੜੇ ਆਪਾਂ ਵਲ ਸੈੱਟ ਕਰਕੇ ਜਿਹੜਾ ਆਪਾਂ ਇਸ ਲੜ ਨੂੰ ਲਗਾ ਦੇਵਾਂਗੇ। ਤੇ ਜਿਹੜਾ ਕਿ ਹੁਣ ਆਪਾਂ ਨੇ ਦੂਸਰਾ ਲੜ ਲਗਾਉਣਾ, ਉਸ ਲੜ ਦੇ ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ ਤੇ ਬੰਦ ਪਾਸਾ ਉੱਤੇ ਰੱਖ ਕੇ ਤੇ ਇਸ ਲੜ ਦੇ ਵਿੱਚ ਹੁਣ ਵਲ ਨੇ ਜਿਹੜੇ ਉਹ ਇਕੱਠੇ ਕਰਕੇ ਹਲਕਾ ਜਿਹੜਾ ਆਪਾਂ ਨੇ ਇਸ ਲੜ ਨੂੰ ਫੋਲਡ ਕਰਕੇ ਤੇ ਅੱਗੇ ਉੱਤੋਂ ਫੋਲਡ ਕਰਕੇ ਆਪਾਂ ਨੇ ਇਸ ਲੜ ਦੇ ਵਿੱਚ ਵੀ ਜਿਹੜੇ ਆਪਣੇ ਵਲ ਨੇ ਉਹ ਖਿਲਾਰ ਲੈਣੇ ਹਨ। ਵਲ ਖਿਲਾਰਨ ਤੋਂ ਬਾਅਦ ਜਿਹੜੇ ਆਪਾਂ ਨੇ ਬੈਕ ਤੱਕ ਚੰਗੀ ਤਰ੍ਹਾਂ ਇਸ ਲੜ ਦੇ ਵਿੱਚ ਪ੍ਰੋਪਰ ਜਿਹੜੇ ਵਲ ਪਾ ਕੇ ਆਪਾਂ ਜਿਹੜਾ ਇਸ ਲੜ ਨੂੰ ਲਗਾ ਦੇਵਾਂਗੇ। ਤੇ ਜਿਹੜਾ ਕਿ ਹੁਣ ਆਪਾਂ ਨੇ ਦੂਸਰਾ ਲੜ ਲਗਾਉਣਾ, ਜਿਸ ਤੀਸਰਾ ਲੜ ਲਗਾਉਣਾ, ਜਿਸ ਤਰ੍ਹਾਂ ਆਪਾਂ ਨੇ ਦੂਸਰਾ ਲੜ ਲਗਾਇਆ ਸੀ ਉਸੇ ਤਰ੍ਹਾਂ ਹੀ ਜਿਹੜਾ ਕਿ ਆਪਣਾ ਤੀਸਰਾ ਲੜ ਲਗਾਉਣਾ। ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ ਤੇ ਬੰਦ ਪਾਸਾ ਉੱਤੇ ਰੱਖ ਕੇ ਲੜ ਨੂੰ ਇੱਕ ਵਾਰ ਬੈਕ ਤੋਂ ਪਿੰਚ ਕਰਕੇ ਤੇ ਆਪਾਂ ਨੇ ਇਸ ਲੜ ਦੇ ਵਿੱਚ ਵੀ ਜਿਹੜੇ ਵਲ ਨੇ ਇਕੱਠੇ ਕਰ ਲੈਣੇ ਹਨ। ਵਲ ਇਕੱਠੇ ਕਰਨ ਤੋਂ ਬਾਅਦ ਆਪਾਂ ਨੇ ਇਸ ਲੜ ਨੂੰ ਹਲਕਾ ਜਿਹੜਾ ਫੋਲਡ ਕਰਕੇ ਇਸ ਲੜ ਦੇ ਵਿੱਚੋਂ ਜਿਹੜੇ ਵਲ ਨੇ ਉਹ ਆਪਾਂ ਨੇ ਖਿਲਾਰ ਲੈਣੇ ਹਨ। ਵਲ ਖਿਲਾਰਨ ਤੋਂ ਬਾਅਦ ਜਿਹੜੇ ਆਪਾਂ ਨੇ ਹਲਕੇ ਹਲਕੇ ਵਲ ਹੋਣਗੇ ਆਪਾਂ ਨੇ ਥੱਲੇ ਨੂੰ ਖਿੱਚ ਲੈਣੇ ਹਨ। ਥੱਲੇ ਨੂੰ ਖਿੱਚਣ ਤੋਂ ਬਾਅਦ ਉੱਤੋਂ ਇੱਕ ਵਾਰ ਇਸ ਲੜ ਨੂੰ ਫੋਲਡ ਕਰਕੇ ਬੈਕ ਤੱਕ ਚੰਗੀ ਤਰ੍ਹਾਂ ਵਲ ਪਾ ਕੇ ਜਿਹੜਾ ਆਪਾਂ ਇਸ ਲੜ ਨੂੰ ਵੀ ਜਿਹੜਾ ਲਗਾ ਦੇਵਾਂਗੇ। ਤੇ ਹੁਣ ਆਪਾਂ ਨੇ ਬਾਅਦ ਦੇ ਨਾਲ ਜਿਹੜੇ ਵਲ ਹੋਣਗੇ ਉਹ ਆਪਾਂ ਨੇ ਚੰਗੀ ਤਰ੍ਹਾਂ ਸੈੱਟ ਕਰ ਲੈਣੇ ਹਨ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਤੇ ਜਿਹੜਾ ਕਿ ਆਪਾਂ ਨੇ ਅਗਲਾ ਲੜ ਲਗਾਉਣਾ, ਉਸ ਲੜ ਨੂੰ ਆਪਾਂ ਨੇ ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ ਤੇ ਬੰਦ ਪਾਸਾ ਉੱਤੇ ਰੱਖ ਕੇ ਤੇ ਲੜ ਨੂੰ ਇੱਕ ਵਾਰ ਬੈਕ ਤੋਂ ਪਿੰਚ ਕਰਕੇ ਤੇ ਇਸ ਲੜ ਦੇ ਵਿੱਚ ਵੀ ਜਿਹੜੇ ਹੁਣ ਆਪਾਂ ਨੇ ਲੜ ਨੇ ਉਹ ਵਲ ਨੇ ਜਿਹੜੇ ਇਕੱਠੇ ਕਰ ਲੈਣੇ ਹਨ। ਵਲ ਇਕੱਠੇ ਕਰਨ ਤੋਂ ਬਾਅਦ ਆਪਾਂ ਨੇ ਇਸ ਲੜ ਨੂੰ ਹਲਕਾ ਜਿਹੜਾ ਫੋਲਡ ਕਰਕੇ ਚੰਗੀ ਤਰ੍ਹਾਂ ਆਪਾਂ ਨੇ ਜਿਹੜਾ ਇਸ ਲੜ ਨੂੰ ਸੈੱਟ ਕਰਕੇ ਜਿਹੜਾ ਲਗਾਉਣਾ। ਜਿਹੜੇ ਵੀਰਾਂ ਨੇ ਸਾਡੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਾਡੇ YouTube channel ਨੂੰ ਸਬਸਕ੍ਰਾਈਬ ਤੇ Facebook page ਨੂੰ ਫੋਲੋ ਜ਼ਰੂਰ ਕਰਨ। ਆਪਾਂ ਨੇ ਇਸ ਲੜ ਨੂੰ ਹਲਕਾ ਜਿਹਾ ਫੋਲਡ ਕਰਕੇ ਇਸ ਲੜ ਦੇ ਵਿੱਚ ਜਿਹੜੇ ਵਲ ਨੇ ਉਹ ਖਿਲਾਰ ਕੇ ਹਲਕੇ ਹਲਕੇ ਜਿਹੜੇ ਵਲ ਨੇ ਥੱਲੇ ਨੂੰ ਖਿੱਚਣ ਤੋਂ ਬਾਅਦ ਆਪਾਂ ਨੇ ਇਸ ਲੜ ਨੂੰ ਵੀ ਜਿਹੜਾ ਬੈਕ ਤੱਕ ਵਲ ਪਾ ਕੇ ਆਪਾਂ ਇਸ ਲੜ ਨੂੰ ਲਗਾ ਦੇਵਾਂਗੇ। ਤੇ ਬਾਅਦ ਦੇ ਜਿਹੜੇ ਆਪਣੇ ਕੋਲ ਨੋਕ ਦੇ ਕੋਲੋਂ ਲੜ ਵਲ ਹੋਣਗੇ, ਢਿੱਲੇ ਹੋਣਗੇ, ਉਹ ਆਪਾਂ ਨੇ ਸੈੱਟ ਕਰ ਲੈਣੇ ਹਨ।
ਚੰਗੀ ਤਰ੍ਹਾਂ ਆਪਾਂ ਨੇ ਨੋਕ ਦੇ ਕੋਲੋਂ ਵੀ ਜਿਹੜੇ ਵਲ ਨੇ ਉਹ ਸੈੱਟ ਕਰ ਲੈਣੇ ਹਨ। ਤੇ ਜਿਹੜਾ ਹੁਣ ਆਪਾਂ ਨੇ ਪੰਜਵਾਂ ਲੜ ਲਗਾਉਣਾ, ਉਸ ਲੜ ਦਾ ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ ਤੇ ਬੰਦ ਪਾਸਾ ਉੱਤੇ ਰੱਖ ਕੇ ਤੇ ਗੈਰ ਲੜ ਨੂੰ ਬੈਕ ਤੋਂ ਪਿੰਚ ਕਰਕੇ ਆਪਾਂ ਨੇ ਇਸ ਲੜ ਦੇ ਵਿੱਚ ਵੀ ਜਿਹੜੇ ਵਲ ਨੇ ਉਹ ਇਕੱਠੇ ਕਰ ਲੈਣੇ ਹਨ। ਵਲ ਇਕੱਠੇ ਕਰਨ ਤੋਂ ਬਾਅਦ ਆਪਾਂ ਨੇ ਹਲਕਾ ਜਿਹੜਾ ਇਸ ਲੜ ਨੂੰ ਫੋਲਡ ਕਰਕੇ ਤੇ ਇਸ ਲੜ ਦੇ ਵਿੱਚ ਵੀ ਹੁਣ ਜਿਹੜੇ ਵਲ ਨੇ ਉਹ ਖਿਲਾਰ ਲੈਣੇ ਹਨ। ਵਲ ਖਿਲਾਰਨ ਤੋਂ ਬਾਅਦ ਆਪਾਂ ਨੇ ਇਸ ਲੜ ਦੇ ਵਿੱਚ ਚੰਗੀ ਤਰ੍ਹਾਂ ਪ੍ਰੋਪਰ ਬੈਕ ਤੱਕ ਵਲ ਪਾ ਕੇ ਜਿਹੜਾ ਆਪਾਂ ਇਸ ਲੜ ਨੂੰ ਵੀ ਜਿਹੜਾ ਲਗਾ ਦੇਵਾਂਗੇ। ਤੇ ਆਪਾਂ ਬਾਅਦ ਦੇ ਨਾਲ ਚੰਗੀ ਤਰ੍ਹਾਂ ਬੈਕ ਤੱਕ ਚੰਗੀ ਤਰ੍ਹਾਂ ਸਾਰੇ ਲੜਾਂ ਦੇ ਵਿੱਚ ਪ੍ਰੋਪਰ ਜਿਹੜੇ ਵਲ ਨੇ ਉਹ ਪਾ ਲੈਣੇ ਹਨ। ਤੇ ਜਿਹੜੇ ਕਿ ਆਪਣੇ ਉਤਲੇ ਪੇਚ ਹੋਣਗੇ, ਉਹਨਾਂ ਨੂੰ ਵੀ ਜਿਹੜਾ ਆਪਾਂ ਚੰਗੀ ਤਰ੍ਹਾਂ ਸੈੱਟ ਕਰ ਲੈਣਾ ਹੈ। ਤੇ ਉਤਲੇ ਪੇਚਾਂ ਦੇ ਵਿੱਚ ਲਈ ਆਪਾਂ ਡਬਲ ਪੇਚ ਸਫਾਈ ਕਰਨ ਦੇ ਲਈ ਆਪਾਂ ਡਬਲ ਸ਼ੀਸ਼ੇ ਦੀ ਜਿਹੜੀ ਵਰਤੋਂ ਕਰ ਸਕਦੇ ਹਾਂ। ਤੇ ਜਿਹੜਾ ਕਿ ਆਪਾਂ ਨੇ ਛੇਵਾਂ ਲੜ ਲਗਾਉਣਾ, ਛੇਵੇਂ ਲੜ ਨੂੰ ਬੈਕ ਤੋਂ ਪਿੰਚ ਕਰਕੇ ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ ਤੇ ਬੰਦ ਪਾਸਾ ਉੱਤੇ ਰੱਖ ਕੇ ਇਸ ਲੜ ਨੂੰ ਆਪਾਂ ਨੇ ਨੱਕ ਦੀ ਸੇਧ ਦੇ ਵਿੱਚ ਰੱਖ ਕੇ ਗਰ ਫੋਲਡ ਕਰਕੇ ਬੈਕ ਤੱਕ ਚੰਗੀ ਤਰ੍ਹਾਂ ਇਸ ਲੜ ਨੂੰ ਸਾਫ਼ ਕਰਕੇ ਜਿਹੜਾ ਲਗਾ ਦੇਵਾਂਗੇ ਆਪਾਂ। ਹਲਕਾ ਜਿਹੜਾ ਇਸ ਲੜ ਨੂੰ ਫਿਰ ਤੋਂ ਗਰ ਫੋਲਡ ਕਰ ਲੈਣਾ। ਉੱਤੋਂ ਚੰਗੀ ਤਰ੍ਹਾਂ ਆਪਾਂ ਇਸ ਲੜ ਨੂੰ ਵੀ ਜਿਹੜਾ ਫੋਲਡ ਕਰਕੇ ਫਿਰ ਤੋਂ ਚੰਗੀ ਤਰ੍ਹਾਂ ਆਪਾਂ ਨੇ ਇਸ ਲੜ ਨੂੰ ਫੋਲਡ ਕਰ ਲੈਣਾ। ਫੋਲਡ ਕਰਨ ਤੋਂ ਬਾਅਦ ਬੈਕ ਤੱਕ ਜਿਹੜਾ ਆਪਾਂ ਇਸ ਲੜ ਨੂੰ ਸਾਫ਼ ਕਰਕੇ ਜਿਹੜਾ ਆਪਾਂ ਲਗਾ ਦੇਵਾਂਗੇ ਇਸ ਲੜ ਨੂੰ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਵਧੀਆ ਲੱਗਦੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਤੇ ਆਪਾਂ ਨੇ ਨੋਕ ਦੇ ਕੋਲੋਂ ਵੀ ਜਿਹੜੇ ਆਪਣੇ ਵਲ ਢਿੱਲੇ ਹੋਣਗੇ, ਉਹ ਆਪਾਂ ਬਾਦ ਦੇ ਨਾਲ ਜਿਹੜੇ ਟਾਈਟ ਨੇ ਕਰ ਲੈਣੇ ਹਨ।
ਤੇ ਆਪਾਂ ਨੇ ਪੱਗ ਪੈਨ ਨੂੰ ਨਾ ਕਿ ਜਿੱਥੋਂ ਆਪਾਂ ਨੇ ਛੇਵਾਂ ਲੜ ਫੋਲਡ ਕੀਤਾ ਸੀ, ਆਪਾਂ ਨੇ ਉੱਥੇ ਜਿਹੜਾ ਆਪਾਂ ਪੱਗ ਪੈਨ ਲਗਾ ਕੇ ਤੇ ਆਪਾਂ ਨੇ ਜਿਹੜਾ ਕਲਗੀ ਲੜ ਲਗਾਉਣਾ, ਕਲਗੀ ਲੜ ਨੂੰ ਬੈਕ ਤੋਂ ਅੱਗੇ ਪਿੰਚ ਕਰਕੇ ਉਸਦੀ ਪੂਣੀ ਨੂੰ ਖੋਲ੍ਹ ਕੇ ਉਸਦੇ ਉਤਲੇ ਪੱਲੇ ਨੂੰ ਜਿਹੜਾ ਆਪਾਂ ਨੇ ਥੱਲੇ ਨੂੰ ਫੋਲਡ ਕਰ ਦੇਣਾ ਤੇ ਥੱਲੇ ਦੇ ਪੱਲੇ ਨੂੰ ਉੱਤੇ ਨੂੰ ਫੋਲਡ ਕਰਕੇ ਹਲਕਾ ਜਿਹਾ ਆਪਾਂ ਇਸ ਲੜ ਨੂੰ ਚੱਕ ਕੇ ਸਾਫ਼ ਕਰ ਲੈਣਾ। ਸਾਫ਼ ਕਰਨ ਤੋਂ ਬਾਅਦ ਆਪਾਂ ਨੇ ਇਹਦੇ ਉੱਤੇ ਬਾਜ ਫੇਰ ਕੇ ਇਸ ਲੜ ਦੇ ਵਿੱਚ ਜਿਹੜੇ ਆਪਣੇ ਵਲ ਹੋਣਗੇ, ਆਪਾਂ ਨੇ ਕੱਢ ਦੇਣੇ ਹਨ। ਉਸ ਤੋਂ ਬਾਅਦ ਆਪਾਂ ਨੇ ਪੱਗ ਪੈਨ ਦੇ ਲੜ ਨੂੰ ਥੱਲੇ 'ਚ ਲਿਆ ਕੇ ਸੱਜੇ ਪਾਸੇ ਵੱਲ ਘੁਮਾ ਕੇ ਆਪਾਂ ਨੇ ਜਿਹੜਾ ਛੇਵਾਂ ਲੜ ਲਗਾਇਆ ਸੀ, ਉਸਦੇ ਥੱਲੇ ਜਿਹੜਾ ਦੱਬ ਦੇਵਾਂਗੇ। ਤੇ ਜੇਕਰ ਤੁਹਾਡਾ ਲੜ ਫਿਰ ਤੋਂ ਵੀ ਢਿੱਲਾ ਰਹਿ ਢਿੱਲਾ ਰਹਿ ਜਾਂਦਾ ਹੈ, ਤੁਸੀਂ ਉਸਦੇ ਉੱਤੇ ਪੱਗ ਪੈਨ ਲਗਾ ਸਕਦੇ ਹੋ। ਉਹਦੇ ਕਰਕੇ ਜਿਹੜਾ ਤੁਹਾਡਾ ਲੜ ਉਹ ਢਿੱਲਾ ਨਹੀਂ ਰਹੇਗਾ। ਹੁਣ ਆਪਾਂ ਨੇ ਸਾਰੇ ਲੜਾਂ ਦੇ ਵਿੱਚ ਚੰਗੀ ਤਰ੍ਹਾਂ ਬ ਵਲ ਪਾ ਲੈਣੇ ਹਨ ਪੱਗ ਪੈਨ ਦੇ ਨਾਲ। ਬੈਕ ਤੱਕ ਜਿਹੜੇ ਪ੍ਰੋਪਰ ਵਲ ਪਾ ਕੇ ਆਪਾਂ ਨੇ ਜਿਹੜੇ ਪੱਗ ਪੈਨ ਦੇ ਨਾਲ ਜਿਹੜੇ ਵਲ ਨੇ ਉਹ ਪਾ ਲੈਣੇ ਹਨ। ਚੰਗੀ ਤਰ੍ਹਾਂ ਜਿਹੜੇ ਆਪਾਂ ਨੇ ਵਲ ਨੇ ਉਹ ਸੈੱਟ ਕਰ ਲੈਣੇ ਹਨ। ਜਿਹੜਾ ਆਪਣੇ ਨੋਕ ਦੇ ਕੋਲੋਂ ਲੜ ਨੇ ਜਿਹੜੇ ਉਹ ਸੈੱਟ, ਜਿਹੜੇ ਨੋਕ ਦੇ ਕੋਲੋਂ ਜਿਹੜੇ ਵਲ ਢਿੱਲੇ ਹੋਣਗੇ, ਉਹ ਆਪਾਂ ਨੇ ਬਾਅਦ ਦੇ ਨਾਲ ਜਿਹੜੇ ਟਾਈਟ ਨੇ ਕਰ ਦੇਣੇ ਹਨ। ਤੇ ਜਿਹੜਾ ਕਿ ਹੁਣ ਆਪਾਂ ਨੇ ਸਿਰ ਢੱਕਣਾ, ਜਿਹੜਾ ਸਿਰ ਦੇ ਸੈਂਟਰ 'ਚ ਉੱਪਰ ਲੜ ਲਗਾਇਆ ਸੀ, ਉਸ ਲੜ ਨੂੰ ਖਿੱਚ ਕੇ ਪੂਰੇ ਸਿਰ ਦੇ ਉੱਤੇ ਖਿਲਾਰ ਕੇ ਆਪਾਂ ਜਿਹੜਾ ਸਿਰ ਨੂੰ ਜਿਹੜਾ ਢੱਕ ਦੇਣਾ। ਤੇ ਜਿਹੜਾ ਕਿ ਹੁਣ ਆਪਾਂ ਨੇ ਪਿਛਲੇ ਲੜ ਲਗਾਉਣਾ, ਪਿਛਲੇ ਲੜ ਨੂੰ ਦੋਨਾਂ ਸਾਈਡਾਂ ਤੋਂ ਜਿਹੜਾ ਫੋਲਡ ਕਰਕੇ ਜਿਹੜਾ ਆਪਾਂ ਨੇ ਉਸ ਲੜ ਨੂੰ ਬੈਕ 'ਤੇ ਜਿਹੜਾ ਦੱਬ ਦੇਣਾ। ਜਿਹੜਾ ਆਪਣਾ ਸਿਰ ਢੱਕਣ ਦੇ ਲਈ ਤੁਸੀਂ ਡਬਲ ਸ਼ੀਸ਼ੇ ਦੀ ਵੀ ਜਿਹੜੀ ਵਰਤੋਂ ਉਹ ਕਰ ਸਕਦੇ ਹੋ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਵੀਡੀਓ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।